ਇੱਕ ਕਨਸਟੇਬਲ ਦੇ ਕੋਲ 2 ਕਰੋੜ ਰੁਪਏ ਦੇ ਤਾਂ ਮਕਾਨ ਉਸ ਦੇ ਕੋਲ 8 ਗੱਡੀਆਂ ਪ੍ਰੋਬੇਬਲੀ ਹੋਰ ਗੱਡੀਆਂ ਬਾਈਕਸ ਔਰ ਸਕੂਟਰ ਵਗੈਰਾ ਇੱਕ ਕਨਸਟੇਬਲ ਦੇ ਕੋਲ ਇਸ ਤਰ੍ਹਾਂ ਦੀ ਰਾਸ਼ੀ ਔਰ ਉਹਦੀ ਧਾਰਾ ਕਿਸ ਨਾਲ ਜੁੜੀਆਂ ਹੋਈਆਂ ਨੇ ਮੈਂ ਨਹੀਂ ਮੰਨਣ ਨੂੰ ਤਿਆਰ ਕਿ ਇੱਕ ਕਨਸਟੇਬਲ ਦੀ ਇਨੀ ਹੈਸੀਅਤ ਆ ਕਿ ਉਹ ਬਿਨਾ ਕਿਸੇ ਛੱਤਰ ਛਾਇਆ ਤੋਂ ਬਿਨਾ ਕਿਸੇ ਸਪੋਰਟ ਤੋਂ ਇੱਕ ਡਰੱਗਸ ਦਾ ਧੰਦਾ ਕਰਦੀ ਹੋਵੇ ਔਰ ਕਰੋੜਾਂ ਰੁਪਏ ਦੀ ਜਾਇਦਾਦ ਬਣਾ ਕੇ ਬੈਠੀ ਹੋਵੇ ਕਿ ਉਸ YouTube ਪਰ ਨੇ ਉਸੇ ਅਫਸਰ ਦੀ ਕਨੈਕਟਡ ਇੱਕ ਆਡੀਓ ਸ਼ੇਅਰ ਕੀਤੀ ਸੋਸ਼ਲ ਮੀਡੀਆ ਪਬਲਿਕ ਡੋਮੇਨ 'ਚ ਬੜੀ ਅਸ਼ਲੀਲ ਬਹੁਤ ਵਹਾਯਾਤ ਆਪਾਂ ਥ੍ਰੀ ਸਮ ਕਰਨਾ ਹੈ ਥ੍ਰੀ ਸਮ ਮਤਲਬ ਕਿ ਆਪਾਂ ਤਿੰਨ ਵਿਅਕਤੀਆਂ ਨੇ ਇਕੱਠੇ ਹੋ ਕੇ ਯਾਨੀ ਕਿ ਦੋ ਔਰਤਾਂ ਮੈਨੂੰ ਚਾਹੀਦੀਆਂ ਨੇ ਉਹ ਕਹਿ ਰਹੀ ਜਾਂ ਸ਼ਾਇਦ ਕਿ ਮੈਨੂੰ 50000 ਰੁਪਏ ਚਾਹੀਦਾ ਉਹ ਕਹਿੰਦਾ ਨਹੀਂ ਨਹੀਂ ਤੈਨੂੰ 10000 ਤੇ 20000 ਰੁਪਏ ਉਸ ਦੂਸਰੀ ਔਰਤ ਨੂੰ ਔਰ ਮੈਨੂੰ ਫਲਾਨੀ ਨਹੀਂ ਚਾਹੀਦੀ ਕਿਉਂਕਿ ਟ੍ਰੇਨਡ ਨਹੀਂ ਕੀ ਉਹ ਬਹੁਤ ਹਲੀ ਅਨ ਟ੍ਰੇਨਡ ਆ ਆ ਨੋ ਪਤਾ ਕੀ ਪੰਜਾਬ ਦੇ ਵਿੱਚ ਇਸ ਵਕਤ ਜਿਹੜੇ ਵਰਦੀ ਧਾਰੀ ਨੇ ਅਮਨਦੀਪ ਕੋਰ ਦੇ ਨਾਲ ਕਨੈਕਟਡ ਨਾਮ ਆ ਰਿਹਾ ਡਰਗਸ ਵਿੱਚ ਆਫਸਰ ਦਾ ਮੈਂ ਨਾਮ ਹੀ ਲੈ ਦਿੰਦਾ ਕੋਈ ਮੈਨੂੰ ਕੋਈ ਪੈ ਨਹੀਂ ਹੈ ਮੈਨੂੰ ਡਰ ਨਹੀਂਗਾ ਸੁਪਨ ਸ਼ਰਮਾ ਹੈ ਇਹਦਾ ਜਿਹੜਾ ਟਰੈਕ ਰਿਕਾਰਡ ਚੈੱਕ ਕਰੋ ਡੀ5 ਚੈਨਲ ਪੰਜਾਬੀ ਦੇਖ ਰਹੇ ਹੋ ਤੇ ਮੈਂ ਬਲਵਿੰਦਰ ਸਿੰਘ ਅਮਨਦੀਪ ਕੌਰ ਕਾਂਸਟੇਬਲ ਨੂੰ ਜਦੋਂ ਤਾਂ ਫੜਾਇਆ ਗਿਆ ਤੇ ਆਏ ਦਿਨ ਹੀ ਕੋਈ ਨਾ ਕੋਈ ਬਿਆਨ ਸਾਹਮਣੇ ਲੀਡਰਾਂ ਦੇ ਆਂਦੇ ਰਹਿੰਦੇ ਨੇ ਤੇ ਜਿਹਦੇ ਚੱਲਦੇ ਸੁਖਪਾਲ ਸਿੰਘ ਖਹਿਰਾ ਦਾ ਵੀ ਹੁਣ ਪ੍ਰਤੀਕਰਮ ਸਾਹਮਣੇ ਆ ਤੁਹਾਨੂੰ ਸੁਣਾਉਣੇ ਆ ਬਠਿੰਡੇ ਤੋਂ ਇੱਕ ਕਾਂਸਟੇਬਲ ਗ੍ਰਿਫਤਾਰ ਕੀਤੀ ਗਈ ਇੱਕ ਨਾਕੇ ਤੇ ਉਸ ਕਨਸਟੇਬਲ ਦੇ ਕੋਲੋਂ ਹਿਰੋਇਨ ਪ੍ਰਾਪਤ ਹੋਈ ਆ। ਔਰ ਉਸਨੇ ਜਦੋਂ ਨਾਕੇ ਤੇ ਫੜੀ ਗਈ ਅਮਨਦੀਪ ਕੌਰ ਉਹਨੇ ਕਿਹਾ ਮੇਰੇ ਬੜੇ ਵੱਡੇ ਵੱਡੇ ਆ ਆਈਪੀਐਸ ਅਫਸਰਾਂ ਨਾਲ ਤੁਲਕਾਤ ਹੈ ਮੈਨੂੰ ਗੱਲ ਕਰਨ ਦੇ ਦੋ ਮੈਂ ਆਪਣੀ ਗੱਲ ਕਰਨੀ ਮੈਂ ਤੁਸੀਂ ਮੇਰੇ ਨਾਲ ਜ਼ਿਆਦਤੀ ਕਰ ਰਹੇ ਹੋ। ਕਾਫੀ ਸ਼ੋਰ ਮੱਚਾ ਕਿਉਂਕਿ ਗੱਲ ਜਨਤਕ ਹੋ ਗਈ ਤਾਂ ਉਸ ਨਾਕੇ ਤੋਂ ਉਹਨੂੰ ਗ੍ਰਿਫਤਾਰ ਕੀਤਾ ਗਿਆ ਬਾਅਦ ਵਿੱਚ ਚਲੋ ਇਹਨਾਂ ਨੇ ਉਸ ਕਨਸਟੇਬਲ ਨੂੰ ਡਿਸਮਿਸ ਕੀਤਾ। ਪਰ ਉਹ ਕਨਸਟੇਬਲ ਕੌਣ ਹੈ? ਉਹ ਬਠਿੰਡੇ ਦੀ ਰਹਿਣ ਵਾਲੀ ਇੱਕ ਲੜਕੀ ਆ ਇੱਕ ਕਨਸਟੇਬਲ ਦੇ ਕੋਲ 2 ਕਰੋੜ ਰੁਪਏ ਦੇ ਦਾ ਮਕਾਨ ਉਸ ਦੇ ਕੋਲ ਥਾਰ ਗੱਡੀ ਪ੍ਰੋਬੇਬਲੀ ਹੋਰ ਗੱਡੀਆਂ ਬਾਈਕਸ ਔਰ ਸਕੂਟਰ ਵਗੈਰਾ ਇੱਕ ਕਨਸਟੇਬਲ ਦੇ ਕੋਲ ਇਸ ਤਰ੍ਹਾਂ ਦੀ ਰਾਸ਼ੀ ਔਰ ਉਹਦੀ ਧਾਰਾ ਕਿਸ ਨਾਲ ਜੁੜੀਆਂ ਹੋਈਆਂ ਨੇ ਇਹ ਭਗਵੰਤ ਮਾਨ ਸਰਕਾਰ ਦੀ ਆਲਾ ਪੁਲਿਸ ਆਫਿਸਰਸ ਨੂੰ ਦੱਸਣਾ ਚਾਹੀਦਾ ਵਾ ਕਿਉਂਕਿ ਮੈਂ ਨਹੀਂ ਮੰਨਣ ਨੂੰ ਤਿਆਰ ਕਿ ਇੱਕ ਕਨਸਟੇਬਲ ਦੀ ਨਹੀਂ ਹੈਸਿਅਤ ਆ ਕਿ ਉਹ ਬਿਨਾਂ ਕਿਸੇ ਛੱਤਰ ਛਾਇਆ ਤੋਂ ਬਿਨਾਂ ਕਿਸੇ ਸਪੋਰਟ ਤੋਂ ਇੱਕ ਡਰੱਗਸ ਦਾ ਧੰਦਾ ਕਰਦੀ ਹੋਵੇ ਔਰ ਕਰੋੜਾਂ ਰੁਪਏ ਦੀ ਜਾਇਦਾਦ ਬਣਾ ਕੇ ਬੈਠੀ ਹੋਵੇ ਉਹਨੂੰ ਕੋਈ ਨਾ ਕੋਈ ਪ੍ਰੋਟੈਕਸ਼ਨ ਉੱਤੋਂ ਪ੍ਰੋਟੈਕਸ਼ਨ ਮਤਲਬ ਕਈ ਤਰ੍ਹਾਂ ਦੀ ਪ੍ਰੋਟੈਕਸ਼ਨ ਆ ਇੱਕ ਹੁੰਦੀ ਮਿਲੀਭੁਗਤ ਦੀ ਪ੍ਰੋਟੈਕਸ਼ਨ ਕਿ ਉਹਨੂੰ ਹਿੱਸਾ ਜਾਂਦਾ ਉੱਤੇ ਆਫੀਸਰਸ ਨੂੰ ਇੱਕ ਹੁੰਦੀ ਆ ਤਾਲੁਕਾਤ ਦੀ ਪ੍ਰੋਟੈਕਸ਼ਨ ਕਿਉਂਕਿ ਉਹ ਲੜਕੀ ਇੰਸਟਾਗ੍ਰਾਮ ਸਟਾਰ ਸੀਗੀ ਉਹਦੇ ਕੋਲ ਸ਼ਾਇਦ 50 ਹਜ਼ਾਰ ਫੋਲੋਅਰ ਸੀਗੇ ਔਰ ਆਪਣੇ ਆਪ ਨੂੰ ਕਾਫੀ ਫੈਸ਼ਨੇਬਲ ਦੱਸਦੀ ਸੀ ਔਰ ਇੱਕ ਕਿਸਮ ਦਾ ਉਹ ਆ ਰੋਜ਼ ਕੋਈ ਨਾ ਕੋਈ ਆਪਣੀ ਪੋਸਟ ਇੰਸਟਾਗ੍ਰam ਤੇ ਸ਼ੇਅਰ ਕਰਕੇ ਐਲੀਅਰ ਕਰਦੇ ਸੀ ਔਰ ਜਿਹੜੇ ਉਹਨਾਂ ਦੇ ਸੁਪੀਰੀਅਰਸ ਆ ਉਹ ਤਾਂ ਬੜੀ ਜਲਦੀ ਇਸ ਤਰ੍ਹਾਂ ਦੀ ਲੜਕੀ ਦਾ ਸੋਸ਼ਲ ਐਕਸਪਲੋਇਟੇਸ਼ਨ ਕਰ ਸਕਦੇ ਨੇ ਔਰ ਬੜਾ ਸ਼ੋਰ ਮਚਾ ਸਾਰੇ ਪੰਜਾਬ ਦੇ ਵਿੱਚ ਇਸ ਵਕਤ ਸੋਸ਼ਲ ਮੀਡੀਆ ਭਰਿਆ ਪਿਆ ਮੇਨਸਟ੍ਰੀਮ ਮੀਡੀਆ ਚੁੱਪ ਪਿਆ ਚਾਹੇ ਉਹ ਪ੍ਰਿੰਟ ਮੀਡੀਆ ਹੈ ਚਾਹੇ ਉਹ ਇਲੈਕਟ੍ਰੋਨਿਕ ਮੀਡੀਆ ਜਿਹੜਾ ਕਿ ਪੇਡ ਹੈ ਸਰਕਾਰ ਦਾ ਉਹ ਚੁੱਪ ਬੈਠਾ ਮੈਂ ਵੀ ਐਤ ਸਹੀ ਤਰ੍ਹਾਂ ਸਾਰੀ ਗੱਲ ਨੂੰ ਦੋ ਦਿਨ ਵਾਚ ਕੀਤਾ ਤੇ ਕੱਲ ਇੱਕ ਯੂਟਿਊਬਰ ਨੇ ਕੈਨੇਡਾ ਤੋਂ ਇੱਕ ਆਡੀਓ ਵਾਇਰਲ ਕੀਤੀ ਆ ਆਡੀਓ ਕਨਵਰਸੇਸ਼ਨ ਕਹੀਦੀ ਹੋ ਰਹੀ ਹੈ ਇੱਕ ਸੀਨੀਅਰ ਆਈਪੀਐਸ ਅਧਿਕਾਰੀ ਦੀ ਜਿਹੜਾ ਆਈਪੀਐਸ ਆਫਸਰ ਅਮਨਦੀਪ ਕੌਰ ਨਾ ਕਨੈਕਟਡ ਦਾ ਸ਼ੋਰ ਮੱਚ ਰਿਹਾ ਉਹਦੇ WhatsApp ਦੇ ਉੱਤੇ ਪੋਸਟਰਸ ਬਣ ਕੇ ਮੀਮਸ ਬਣ ਕੇ ਵਾਇਰਲ ਤੇ ਸ਼ੇਅਰ ਹੋ ਰਹੀਆਂ ਉਸੇ ਯੂਟਿਊਬਰ ਨੇ ਇੱਕ ਉਸ ਯੂਟਿਊਬਰ ਨੇ ਉਸੇ ਆਫਸਰ ਦੀ ਕਨੈਕਟਡ ਇੱਕ ਆਡੀਓ ਸ਼ੇਅਰ ਕੀਤੀ ਸੋਸ਼ਲ ਮੀਡੀਆ ਪਬਲਿਕ ਡੋਮੇਨ ਚ ਬੜੀ ਅਸ਼ਲੀਲ ਬਹੁਤ ਵਹਾਯਾਤ ਬਹੁਤ ਅ ਮਤਲਬ ਇਮੋਰਲ ਉਹ ਆਡੀਓ ਦੇ ਵਿੱਚ ਇੱਕ ਲੜਕੀ ਨਾਲ ਗੱਲ ਕਰ ਰਿਹਾ ਇੱਕ ਟ੍ਰੇਨਡ ਲੜਕੀ ਨਾਲ ਔਰ ਉਹ ਸੈਟਲ ਕਰ ਰਿਹਾ ਵਾ ਕਿ ਆਪਾਂ ਕਿਸੇ ਦਿਨ ਇਹਨਾਂ ਦਿਨਾਂ ਦੇ ਵਿੱਚ ਕਿਉਂਕਿ ਹੁਣ ਤਾਂ ਇਲੈਕਸ਼ਨ ਆ ਰਹੀ ਆ ਥੋੜਾ ਮੁਸ਼ਕਲ ਹੋਵੇਗਾ ਆਪਾਂ 3 ਸਮ ਕਰਨਾ ਹੈ 3 ਸਮ ਮਤਲਬ ਕਿ ਆਪਾਂ ਤਿੰਨ ਵਿਅਕਤੀਆਂ ਨੇ ਇਕੱਠੇ ਹੋ ਕੇ ਯਾਨੀ ਕਿ ਦੋ ਔਰਤਾਂ ਮੈਨੂੰ ਚਾਹੀਦੀਆਂ ਨੇ ਔਰ ਉਹਦੇ ਨਾਲ ਰੇਟ ਦੀ ਦਲਾਲਬਾਜ਼ੀ ਕਰ ਰਿਹਾ ਕਿ ਉਹ ਕਹਿ ਰਹੀ ਆ ਸ਼ਾਇਦ ਕਿ ਮੈਨੂੰ 50000 ਰੁਪਏ ਚਾਹੀਦਾ ਉਹ ਕਹਿੰਦਾ ਨਹੀਂ ਨਹੀਂ ਤੈਨੂੰ 10000 ਤੇ 20000 ਰੁਪਇਆ ਉਸ ਦੂਸਰੀ ਔਰਤ ਨੂੰ ਔਰ ਮੈਨੂੰ ਫਲਾਨੀ ਨਹੀਂ ਚਾਹੀਦੀ ਕਿਉਂਕਿ ਟ੍ਰੇਨਡ ਨਹੀਂ ਗਈ ਉਹ ਬਹੁਤ ਹਲਿਆਂ ਟ੍ਰੇਨਡ ਆ ਯਾਰੋ ਆ ਨੋਪਤਾ ਕੀ ਪੰਜਾਬ ਦੇ ਵਿੱਚ ਇਸ ਵਕਤ ਜਿਹੜੇ ਵਰਦੀ ਧਾਰੀ ਨੇ ਉਹ ਮਤਲਬ ਅਮਨਦੀਪ ਕੌਰ ਦੇ ਨਾਲ ਕਨੈਕਟਡ ਨਾਮ ਆ ਰਿਹਾ ਡਰਗਸ ਦੇ ਵਿੱਚ ਔਰ ਉਹਨਾਂ ਦਾ ਨਾਮ ਆ ਰਿਹਾ ਵਾ ਆਡੀਓ ਲੀਕ ਹੋਈ ਆ ਕੈਨੇਡੀਅਨ ਯੂਟਿਊਬਰ ਵੱਲੋਂ ਉਹਦੇ ਸਾਰੇ ਪੁਲਿਸ ਆਫਸਰ ਸਾਰੀ ਅੱਛੀ ਤਰ੍ਹਾਂ ਆਵਾਜ਼ ਪਛਾਣਦੇ ਨੇ ਸਭ ਨੂੰ ਪਤਾ ਵਾ ਬੋਲਦਾ ਕੋਈ ਨਹੀਂਗਾ ਔਰ ਮੈਂ ਹੈਰਾਨ ਹਾਂ ਕਿ ਉਸ ਅਫਸਰ ਦੇ ਘਰ ਕੀ ਬੀਤਦੀ ਹੋਵੇਗੀ ਉਹਦੀ ਵਾਈਫ ਅਕਸਰ ਉਹਦੇ ਬੱਚੇ ਨੇ ਹਾਲਾਂਕਿ ਉਹਦੀ ਵਾਈਫ ਵੀ ਪਹਿਲਾਂ ਛੱਡੀ ਹੋਈ ਆ ਕੋਈ ਜਿਹੜੀ ਵੀ ਦੂਸਰੀ ਲੜਕੀ ਔਰਤ ਕੀਤੀ ਆ ਉਹ ਵੀ ਤਾਂ ਦੇਖਦੀ ਹੋਵੇ ਕਿ ਇਹ ਕਿਸ ਕਰਤਾਰ ਦਾ ਆਦਮੀ ਹੈ ਮਤਲਬ ਕਟਾਰੂ ਚੱਕ ਨੂੰ ਲੋਕਾਂ ਨੇ ਦੁਬਾਰਾ ਯਾਦ ਕਰਾਤਾ ਕਿ ਕਟਾਰੂ ਚੱਕ ਵੀ ਇੱਕ ਹੋਰ ਹੈ ਪੁਲਿਸ ਦੇ ਵਿੱਚ ਔਰ ਇਹ ਜਿਹੜਾ ਮੈਂ ਕਿਉਂਕਿ ਇਹ ਜਿਹੜਾ ਅਫਸਰ ਲੱਗਿਆ ਲੁਧਿਆਣੇ ਹੁਣ ਕਮਿਸ਼ਨਰ ਪੁਲਿਸ ਦਾ ਔਰ ਇਸ ਨੂੰ ਲਾਇਆ ਗਿਆ ਵਾ ਇਸ ਮਕਸਦ ਨਾਲ ਕਿ ਤੂੰ ਸਾਨੂੰ ਲੁਧਿਆਣਾ ਵੈਸਟ ਦੀ ਜਿਮਨੀ ਚੋਣ ਜਿਤਾਉਣੀ ਆ ਕਿਉਂਕਿ ਇਹਦਾ ਟਰੈਕ ਰਿਕਾਰਡ ਹੈ ਕਿ ਇਸਨੇ ਜਲੰਧਰ ਵਿੱਚ ਬਤੌਰ ਕਮਿਸ਼ਨਰ ਉਸ ਇਲੈਕਸ਼ਨ ਨੂੰ ਮੈਂ ਆਮ ਆਦਮੀ ਪਾਰਟੀ ਜਿਹੜੀ ਜਿਮਨੀ ਚੋਣ ਹੋਈ ਸੀਗੀ ਜਲੰਧਰ ਵੈਸਟ ਦੀ ਸ਼ਹਿਦ ਉਹਨੂੰ ਇਹਨਾਂ ਦੇ ਹੱਕ ਵਿੱਚ ਬਹੁਤ ਮਦਦ ਕੀਤੀ ਸੀ ਔਰ ਇਸ ਆਫਸਰ ਦਾ ਮੈਂ ਨਾਮ ਹੀ ਲੈ ਦਿੰਨਾ ਕੋਈ ਮੈਨੂੰ ਕੋਈ ਪੈ ਨਹੀਂ ਹੈ ਮੈਨੂੰ ਡਰ ਨਹੀਂਗਾ ਸੁਪਨ ਸ਼ਰਮਾ ਹੈ ਇਹਦਾ ਜਿਹੜਾ ਟਰੈਕ ਰਿਕਾਰਡ ਚੈੱਕ ਕਰੋ ਮਲਟੀਪਲ ਲਿਟੀਗੇਸ਼ਨਸ ਹਾਈ ਕੋਰਟ ਵਿੱਚ ਮਲਟੀਪਲ ਪਿੱਛੇ ਜੇ ਇੱਕ ਨਾ ਪੁਨੀਤ सूद ਇੱਕ ਵੈਸਟ ਵੈਸਟਰਨ ਦਾ ਕਾਰੋਬਾਰੀ ਸੀਗਰ ਹਵਾ ਪੈਸੇ ਦਾ ਕਰਦਾ ਹੁੰਦਾ ਟ੍ਰਾਂਸਫਰ ਵਗੈਰਾ ਉਹਨੂੰ ਜਲੰਧਰ ਕਮਿਸ਼ਨਰ ਵੱਜੋਂ ਉਹਨੂੰ ਫਗਵਾੜਾ ਹਸ਼ਾਰਪੁਰ ਰੋਡ ਤੋਂ ਚੱਕਿਆ ਗਿਆ ਮਤਲਬ ਇਹਨਾਂ ਦੀ ਕੋਈ ਡੋਮੇਨ ਨਹੀਂ ਸੀਗੀ ਉਹ ਏਰੀਆ ਨਹੀਂ ਸੀਗਾ ਜਲੰਧਰ ਕਮਿਸ਼ਨਰ ਦੀ ਹਦੂਦ ਨਹੀਂ ਸੀ ਉੱਥੋਂ ਉਹਨੂੰ ਚੱਕ ਕੇ ਪੁਨੀਤ 4 ਕਰੋੜ ਰੁਪਏ ਉਹ ਕਹਿੰਦਾ ਮੇਰੇ ਕੋਲ ਬਰਾਮਦ ਹੋਇਆ ਉਸ 4 ਕਰੋੜ ਦੇ ਵਿੱਚੋਂ 1 ਕਰੋੜ ਰੁਪਇਆ ਜਿਹੜੇ ਪੁਲਿਸ ਵਾਲਿਆਂ ਨੇ ਗ੍ਰਿਫਤਾਰ ਕੀਤਾ ਉਹਦਾ ਉਹਨਾਂ ਨੇ ਉਸ ਨੂੰ 1 ਕਰੋੜ ਰੁਪਿਆ ਆਪਣਾ ਉਹਦਾ ਖੁਰਦ-ਬੁਰਦ ਕਰਤਾ ਲੈ ਲਿਆ ਉਹਦੇ ਤੋਂ ਉਹਨੂੰ ਬਹੁਤ ਟੌਰਚਰ ਕੀਤਾ ਕੁੱਟਿਆ ਮਾਰਿਆ ਉਹ ਪੁਨੀਤ ਸੂਦ ਹਾਈ ਕੋਰਟ ਆਇਆ ਹਾਈ ਕੋਰਟ ਨੇ ਉਭੰਗਦਾ ਰਿਹਾ ਤੁਸੀਂ ਨਹੀਂ ਸਵੀਕਾਰ ਹੋਈ ਲੇਕਿਨ ਇਸੇ ਹੀ ਜਨੰਦਰ ਕਮਿਸ਼ਨਰ ਦੀ ਪੁਲਿਸ ਨੇ ਹਾਈ ਕੋਰਟ ਵਿੱਚ ਆਣ ਕੇ ਹਲਫੀਆ ਬਿਆਨ ਦਿੱਤਾ ਕਿ ਅਸੀਂ ਇਹ ਜਿਹੜਾ ਐਨਡੀਪੀਐਸ ਦਾ ਕੇਸ ਪਾਇਆ ਸੀ ਉਹਦੇ ਤੇ ਐਨਡੀਪੀਐਸ ਦਾ ਸਿਰਫ اپنی ਫਰੋਤੀ ਨੂੰ ਜਸਟੀਫਾਈ ਕਰਨ ਵਾਸਤੇ ਕਰੋੜ ਰੁਪਇਆ ਖਾਣ ਵਾਸਤੇ ਉਹਨਾਂ ਨੇ ਕਹਿਤਾ ਜੀ ਇਹਦੇ ਤੇ ਐਨਡੀਪੀਐਸ ਦਾ ਕੇਸ ਕੀਤਾ ਉਹਨੂੰ ਸ਼ਾਇਦ 1.5-2 ਮਹੀਨੇ ਜੇਲ੍ਹ ਰਹਿਣਾ ਪਿਆ ਉਸ ਦੀ ਭੈਣ ਉਸ ਦਾ ਭਨੋਇਆ ਬੰਬੇ ਤੋਂ ਆਏ ਉਹਨਾਂ ਨੇ ਸਾਰਾ ਖੁਲਾਸਾ ਕੀਤਾ ਕਿ ਸਾਡਾ ਬੰਦਾ ਬੇਗੁਨਾਹਾਂ ਵੈਸਟ ਵੈਸਟਰਨ ਦਾ ਜਾਂ ਵੈਸਟਰਨ ਯੂਨੀਅਨ ਸੌਰੀ ਵੈਸਟਰਨ ਯੂਨੀਅਨ ਦਾ ਕਾਰੋਬਾਰ ਕਰਦਾ ਵਾ ਲੇਕਿਨ ਇਹ ਕੋਈ ਐਨਡੀਪੀਐਸ ਦਾ ਨਸ਼ੇ ਦਾ ਵਗਲੋ ਨੇ ਕਿਉਂਕਿ ਅੱਜਕੱਲ ਫੈਸ਼ਨ ਚੱਲ ਗਿਆ ਕਿ ਜਿਹਦੇ ਮਰਜ਼ੀ ਉੱਤੇ ਐਨਡੀਪੀਐਸ ਦਾ ਪਰਚਾ ਦਰਜ ਕਰ ਦਿਓ 1.5 ਮਹੀਨੇ ਉਹਨੂੰ ਜੇਲ੍ਹ ਚ ਰੱਖਿਆ ਉਹਨੂੰ ਟੌਰਚਰ ਕੀਤਾ ਬਾਅਦ ਵਿੱਚ ਹਾਈ ਕੋਰਟ ਜਾਣ ਕੇ ਬਿਆਨ ਦਿੱਤਾ ਜਲੰਧਰ ਕਮਿਸ਼ਨਰ ਦੀ ਪੁਲਿਸ ਨੇ ਜਿੱਥੇ ਪਰਚਾ ਦਰਜ ਕੀਤਾ ਜਿਹੜੇ ਵੀ ਥਾਣੇ ਵਿੱਚ ਕਿ ਇਹ ਐਨਡੀਪੀਐਸ ਦਾ ਪਰਚਾ ਝੂਠਾ ਸੀਗਾ ਇਹ ਤਾਂ ਅਨਫੋਰਚਨਟਲੀ ਹਾਈ ਕੋਰਟ ਨੂੰ ਬਹੁਤ ਸਟਰੋਂਗ ਕੌਗਨੀਸ਼ੈਂਸ ਲੈਣੀ ਚਾਹੀਦੀ ਸੀ ਕਿ ਤੁਸੀਂ ਐਨਡੀਪੀਐਸ ਵਰਗੇ ਕੇਸਾਂ ਵਿੱਚ ਗਲਤ ਬੰਦਿਆਂ ਨੂੰ ਇੰਪਲੀਕੇਟ ਕਰਦੇ ਤੁਸੀਂ ਕਰੋੜ ਰੁਪਏ ਖਾ ਲਿਆ ਵਾ ਉਹਨਾਂ ਨੂੰ ਸਜ਼ਾ ਦੇਣੀ ਸੀ ਚਾਹੀਦੀ ਸੀ ਲੇਕਿਨ ਅਨਫੋਰਚਨਟਲੀ ਉਹ ਰਿੱਟ ਜਿਹੜੀ ਸੀ ਡਿਸਪੋਜ਼ ਆਫ ਹੋ ਗਈ ਪੁਨੀਤ ਸੂਦ ਅੱਜ ਵੀ ਆਪਣੀ ਇਨਸਾਫ ਵਾਸਤੇ ਲੜਾਈ ਲੜ ਰਿਹਾ ਹੋ ਔਰ ਯਾਦ ਰੱਖੇ ਇਹ ਉਹੀ ਸੁਪਨ ਸ਼ਰਮਾ ਹੈ ਜਿਸ ਨੇ ਮੈਨੂੰ ਤੜਕੇ 5:30 ਪੌਣੇ 6 ਵਜੇ ਮੇਰੇ ਘਰੋਂ ਇੱਕ 9 ਸਾਲ ਪੁਰਾਣੇ ਐਨਡੀਪੀਐਸ ਦੇ ਬੇਬੁਨਿਆਦ ਮੁਕਦਮੇ ਵਿੱਚ ਚੱਕ ਕੇ ਮੈਨੂੰ ਫਰੇਮ ਕੀਤਾ ਸੀਗਾ ਇਹਦੀ ਹਦਾਇਤ ਤੇ ਹੀ ਕਿਉਂਕਿ ਜਿਹੜਾ ਪਹਿਲਾ ਡੀਆਈਜੀ ਸੀ ਫਿਰੋਜ਼ਪੁਰ ਰੇਂਜ ਦਾ ਔਰ ਫਾਜ਼ਲ ਕਾ ਦੀ ਐਸਐਸਪੀ ਉਸ ਵਕਤ ਮੈਂ ਨਾਮ ਨਹੀਂ ਲੈਣਾ ਚਾਹੁੰਦਾ ਫਿਰ ਇੱਕ ਸਰਕਾਰ ਵਾਲੇ ਚੜਨਗੇ ਉਹਨਾਂ ਨੇ ਭਗਵੰਤ ਮਾਨ ਨੂੰ ਤੇ ਡੀਜੀਪੀ ਨੂੰ ਆਣ ਕੇ ਨਾ ਕਰਤੀ ਕਿ ਅਸੀਂ ਖੈਰੇ ਨੂੰ 9 ਸਾਲ ਪੁਰਾਣੇ ਮਕਦਮੇ ਵਿੱਚ ਗਲਤ ਇੰਪਲੀਕੇਟ ਨਹੀਂ ਕਰਨਾ ਫਿਰ ਕਿੱਥੇ ਫਾਜ਼ਲ ਕਾ ਦੇਖੋ ਕਿੱਥੇ ਡੀਆਈਜੀ ਇਸ ਵਕਤ ਜਲੰਧਰ ਦਾ ਸੀਗਾ ਡੀਆਈਜੀ ਕਿੱਥੇ ਡੀਆਈਜੀ ਜਲੰਧਰ ਇਹਨੇ ਆਪਟ ਕੀਤਾ ਕਿ ਲਓ ਮੈਨੂੰ ਦਿਓ ਤੁਸੀਂ ਐਸਆਈਟੀ ਬਣਾਓ ਤੇ ਮੈਂ ਖੈਰੇ ਨੂੰ ਇਸ ਕੇਸ ਵਿੱਚ ਗ੍ਰਿਫਤਾਰ ਕਰਕੇ ਤੁਹਾਨੂੰ ਦਿਖਾਉਂਗਾ ਔਰ ਮੈਨੂੰ ਬਿਲਕੁਲ ਝੂਠੇ ਜਿਸ ਕੇਸ ਵਿੱਚ ਭਗਵੰਤਪານ ਮੇਰੀ ਆਪ ਸਪੋਰਟ ਕੀਤੀ ਜਦੋਂ ਮੈਂ ਲੀਡਰ ਆਫ ਆਪੋਜੀਸ਼ਨ ਸੀਗਾ 2017 ਇਸੇ ਭਗਵੰਤ ਪਾਨ ਨੇ ਆਣ ਕੇ ਕਿਹਾ ਕਿ ਖੈਰੇ ਨਾਲ ਬੜਾ ੱਕਾ ਹੋ ਰਿਹਾ ਜ਼ਿਆਤੀ ਹੋ ਰਹੀ ਮੈਂ ਪਾਰਲੀਮੈਂਟ ਵਿੱਚ ਗੱਲ ਚੱਕੂਗਾ ਉਸੇ ਕੇਸ 'ਚ ਇਸੇ ਸੁਵਪਨ ਸ਼ਰਮਾ ਦੇ ਰਾਹੀਂ ਮੈਨੂੰ ਗ੍ਰਿਫਤਾਰ ਕਰਕੇ ਤੇ ਮੈਨੂੰ 4-5 ਮਹੀਨੇ ਨਾਬੇ ਜੇਲ੍ਹ ਵਿੱਚ ਰੱਖਿਆ ਗਿਆ ਕੋਈ ਨਹੀਂ ਅਕਾਲਪੁਰ ਵਾਇਗੁਰੂ ਬਹੁਤ ਕੁਝ ਦੇਖ ਰਿਹਾ ਵਾ ਸਭ ਦਾ ਵਕਤ ਆਵੇਗਾ ਪਰ ਮੈਂ ਅੱਜ ਪੁੱਛਣਾ ਚਾਹਣਾ ਕਿ ਭਗਵੰਤ ਮਾਨ ਸਰਕਾਰ ਤੋਂ ਡੀਜੀਪੀ ਪੰਜਾਬ ਪੁਲਿਸ ਤੋਂ ਸਾਰੀ ਪੰਜਾਬ ਪੁਲਿਸ ਦੀ ਟੌਪ ਹਾਇਰਾਰਕੀ ਤੋਂ ਕਿ ਇਹ ਦੱਸਣਾ ਚਾਹੀਦਾ ਤੁਹਾਨੂੰ ਕਿ ਅਮਨਦੀਪ ਕੌਰ ਕਾਂਸਟੇਬਲ ਦੇ ਨਾਲ ਕਿਸ ਆਈਪੀਐਸ ਅਫਸਰ ਦੇ ਤੁਲਕਤ ਸੀਗੇ ਕੀ ਸੁਪਨ ਸ਼ਰਮਾ ਦੇ ਤੁਲਕਤ ਸੀਗੇ ਔਰ ਜਿਹੜੀ ਯੂਟਿਊਬਰ ਕੈਨੇਡਾ ਤੋਂ ਆਡੀਓ ਵਾਇਰਲ ਹੋਈ ਆ ਜਿਹਦੇ ਵਿੱਚ ਇਹ ਅਫਸਰ ਇੱਕ ਔਰਤ ਨਾਲ ਦੱਲੇਬਾਜ਼ੀ ਕਰ ਰਿਹਾ ਦਲਾਲੀ ਕਰ ਰਿਹਾ ਕਿ ਤੂੰ ਤੈਨੂੰ 50000 ਨਹੀਂ ਮੈਂ ਤੈਨੂੰ 30000 ਦਵਾਂਗਾ 10000 ਤੂੰ ਰੱਖ ਲਈ 20000 ਅੱਗੇ ਦੇ ਦੀ ਮੈਨੂੰ ਟ੍ਰੇਨਡ ਲੜਕੀ ਚਾਹੀਦੀ ਆ ਇਹਨਾਂ ਨੂੰ ਦੱਸਣਾ ਚਾਹੀਦਾ ਕਿ ਕੀ ਇਹ ਸੁਪਨ ਸ਼ਰਮਾ ਦੀ ਆਵਾਜ਼ ਹੈ ਇਹਦੀ ਪ੍ਰੋਪਰ ਜਾਂਚ ਹੋਣੀ ਚਾਹੀਦੀ ਆ ਲੋਕੇ ਮੈਂ ਨਹੀਂ ਮੰਨਣ ਨੂੰ ਤਿਆਰ ਔਰ ਮੈਂ ਕੱਲ ਸੁਣ ਰਿਹਾ ਸੀਗਾ ਜਿਹੜੇ ਬਠਿੰਡਾ ਪੁਲਿਸ ਨੇ ਉਸ ਅਮਨਦੀਪ ਕੌਰ ਨੂੰ ਗ੍ਰਿਫਤਾਰ ਕੀਤਾ ਉਹਨੂੰ ਉਹਨੂੰ ਪੱਤਰਕਾਰ ਜਦੋਂ ਪੁੱਛਦੇ ਨੇ ਕਿ ਉਹਦੇ ਫੋਨ ਤੁਸੀਂ ਚੈੱਕ ਕੀਤੇ ਤੁਸੀਂ ਉਹਦੇ ਚ ਕੁਝ ਹੋਰ ਪਾਇਆਗਾ ਕਹਿੰਦੇ ਉਹਦੇ ਚ ਹੋਰ ਕੁਝ ਨਹੀਂ ਪਾਇਆਗਾ ਇਹਦਾ ਮਤਲਬ ਹੁਣ ਭਗਵਾਨਪਾਤਮਾ ਨੂੰ ਉਹਨੂੰ ਪ੍ਰੋਟੈਕਟ ਕਰਨ ਤੇ ਆ ਗਿਆ ਵਾ ਮਤਲਬ ਅਮਨਦੀਪ ਕੌਰ ਆਪਣਾ ਮੂੰਹ ਨਾ ਖੋਲੇ ਉਹਦਾ ਜਿਹੜਾ ਘਰ ਵਾਲਾ ਆ ਜਿਹੜਾ ਵੀ ਵਿਅਕਤੀ ਉਹਦੇ ਨਾਲ ਰਹਿੰਦਾ ਸੀਗਾ ਉਹ ਕਿਸੇ ਤਰੀਕੇ ਨਾਲ ਆਪਣਾ ਮੂੰਹ ਨਾ ਖੋਲਣ ਉਹਨੂੰ ਮੀਡੀਆ ਦੇ ਲੱਗੇ ਨਹੀਂ ਲੱਗਣ ਦਿੰਦੇ ਔਰ ਆਪਣੇ ਇਸ ਆਲਾ ਆਈਪੀਐਸ ਆਫਸਰ ਨੂੰ ਬਚਾਇਆ ਜਾ ਰਿਹਾ ਵਾ ਕਿਉਂ ਬਚਾਇਆ ਜਾ ਰਿਹਾ ਤੁਸੀਂ ਇੱਕ ਪਾਸੇ ਕਹਿੰਨੇ ਕਿ ਅਸੀਂ ਨਸ਼ਿਆਂ ਦੇ ਵਿਰੋਧਾਂ ਇੱਕ ਪਾਸੇ ਤੁਹਾਡੇ ਯੂਨੀਫਾਰਮ ਦੇ ਵਿੱਚ ਪੁਲਿਸ ਵਾਲੇ ਦੁਬਾਰਾ ਦੁਬਾਰਾ ਇੰਪਲੀਕੇਟ ਹੋ ਰਹੇ ਨੇ ਸਮਗਲਿੰਗ ਵਿੱਚ ਆ ਰਹੇ ਨੇ ਔਰ ਦੋ-ਦੋ ਕਰੋੜ ਰੁਪਏ ਦੀ ਕੋਠੀਆਂ ਬਣਾ ਰਹੇ ਨੇ ਤਾਂ ਫਿਰ ਕਿੱਦਾਂ ਲੋਕੀ ਪੰਜਾਬ ਦੇ ਮੰਨਣਗੇ ਕਿ ਨਸ਼ੇ ਯੁੱਧ ਨਸ਼ੇ ਵਿਰੁੱਧ ਇਹ दैट मींस ਇਟਸ ਅ ਫੇਕ ਕੈਂਪੇਨ ਔਰ ਤੁਸੀਂ ਢੋਨੇ ਹੋ ਗਰੀਬਾਂ ਦੇ ਘਰ ਬੁਲਡੋਜ਼ਰ ਲੈ ਕੇ ਜਾ ਕੇ ਲੋਕਾਂ ਲੋਕ ਦਿਖਾਵਾ ਕਰਕੇ ਆਪ ਤਗਰੀਬ ਲੋਕਾਂ ਦੇ ਤੁਸੀਂ ਘਟਾਏ ਹਾਲਾਂਕਿ ਉਹ ਇਲਲੀਗਲ ਹੈ ਤੇ ਅਨਕਨਸਟੀਟਿਊਸ਼ਨਲ ਹੈ ਬਿਕੋਜ਼ ਸੁਪਰੀਮ ਕੋਰਟ ਆਵੰਡਿਆ ਨੇ ਯੂਪੀ ਸਰਕਾਰ ਦੀ ਜਿਹੜਾ ਯੋਗੀ ਮਾਡਲ ਤੁਸੀਂ ਚੱਕ ਕੇ ਪੰਜਾਬ ਚੁੱਕਿਆ ਬੁਲਡੋਜ਼ਰ ਰਾਜਨੀਤੀ ਦਾ ਇਹਨੂੰ ਰੋਕਿਆ ਹੋਇਆ ਵਾ ਉਹਦੇ ਬਾਵਜੂਦ ਤੁਸੀਂ ਗਰੀਬਾਂ ਦੇ ਘਰਟਾਂ ਨੇ ਪਰ ਭਗਵੰਤ ਸਿੰਘ ਮਾਨ ਔਰ ਡੀਜੀਪੀ ਪੰਜਾਬ ਪੁਲਿਸ ਕੀ ਤੁਸੀਂ ਅਮਨਦੀਪ ਕੌਰ ਦਾ 2 ਕਰੋੜ ਦਾ ਘਟਾਓਗੇ ਇੱਕ ਪਹਿਲਾ ਪਗੋੜਾ ਹੈ ਇੱਕ ਆਈਪੀਐਸ ਆਫੀਸਰ ਰਾਜੀਤ ਸਿੰਘ ਜਿਹਦੇ ਬੜੇ ਲੰਬੇ ਚੌੜੇ ਲਿੰਕ ਸੀਗੇ ਜਿਹੜਾ ਇੰਦਰਜੀਤ ਏਐਸਆਈ ਜਿਹੜਾ ਸਬ ਇਨਸਪੈਕਟਰ ਸ਼ਾਇਦ ਪਟਿਆਲੇ ਜੇਲ੍ਹ ਵਿੱਚ ਇਸ ਵਕਤ ਸਜ਼ਾ ਭੁਗਤ ਰਿਹਾ ਜਾਂ ਜੇਲ੍ਹ ਕੱਟ ਰਿਹਾ ਵਾ ਉਹਦੇ ਨਾਲ ਟੋਲ ਕਾ ਸੀ ਉਹ ਪ੍ਰੋਕਲੇਮਡ ਡਿਫੈਂਡਡ ਡਿਕਲੇਅਰ ਹੋ ਚੁੱਕਾ ਪਗੋੜਾ ਪੀਓ ਡਿਕਲੇਅਰ ਕਰਤਾ ਉਹਦੇ ਲੁਕਆਊਟ ਨੋਟਿਸ ਕੱਢੇ ਹੋਏ ਨੇ ਲੇਕਿਨ ਰਾਜੀਤ ਸਿੰਘ ਨੂੰ ਕਿਸੇ ਨੇ ਫੜਿਆ ਨਹੀਂ ਕਿ ਰਾਜੀਤ ਸਿੰਘ ਦਾ ਘਰ ਘਟਾਇਆ ਜਾਵੇਗਾ ਇਹ ਗੱਲ ਮੈਂ ਨਹੀਂ ਕਹਿ ਰਿਹਾ ਇਹ ਲੀਡਰ ਆਫ ਆਪੋਜੀਸ਼ਨ ਆਪੋਜੀਸ਼ਨ ਸਰਦਾਰ ਪ੍ਰਤਾਪ ਸਿੰਘ ਬਾਜਵਾ ਨੇ ਸਾਹਮਣੇ ਸਪੀਕਰ ਦੇ ਵਿਧਾਨ ਸਭਾ ਵਿੱਚ ਰੱਖੀ ਉਹਨਾਂ ਨੇ ਕਦੇ ਹੋਰ ਪੁਲਿਸ ਆਫਸਰ ਦਾ ਨਾਮ ਵੀ ਲਿਆ ਨਹੀਂ ਘਟਾਇਆ ਜਾਏਗਾ ਕਿਉਂਕਿ ਵਿਚਾਰੇ ਗਰੀਬੜੇ ਨੇ ਜਿਹੜੇ ਉਹਨਾਂ ਤੇ ਟੋ ਉਹਨਾਂ ਤੇ ਟੌਰ ਬਣ ਜਾਂਦਾ ਡੋਜ਼ਰ ਬਲਡوزر ਚਲਾਤਾ ਨਸ਼ਾ ਮੁਕਾਤਾ ਸੋ ਜਿੱਦਾਂ ਕਿ ਅਮਨਦੀਪ ਕੌਰ ਦਾ ਪੁਲਿਸ ਨੂੰ ਦੋ ਦਿਨ ਦਾ ਹੋਰ ਰਿਮਾਂਡ ਮਿਲ ਗਿਆ ਤੇ ਹੁਣ ਵੇਖਣਾ ਹੋਵੇਗਾ ਨਾਲੇ ਸਮੇਂ ਦੇ ਵਿੱਚ ਕਿਸ ਤਰ੍ਹਾਂ ਦੀ ਜਾਂਚ ਸਾਹਮਣੇ ਆਵੇਗੀ ਤੇ ਕੀ ਕੋਈ ਨਿਕਲ ਕੇ ਸਾਹਮਣੇ ਆਵੇਗਾ ਨਾਲਾ ਸਮਾਦਾ ਹੋਵੇਗਾ ਨਿਡਰ ਹਾਂ ਨਿਰਪੱਖ ਰਹਾਂਗੇ ਆਜ਼ਾਦ ਹਾਂ ਸੱਚ ਕਹਾਂਗੇ ਗੱਲ ਕਰਾਂਗੇ ਸਿਆਸੀ ਹਵਾ ਦੀ ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ ਦੱਸਾਂਗੇ ਕੌਣ ਕਰ ਰਿਹਾ ਹੈ ਕੀਦੇ ਤੇ ਜ਼ਬਰ ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ ਕੈਨੇਡਾ ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ ਉਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ ਖੋਲਾਂਗੇ ਅੰਦਰੂਨੀ ਰਾਜ਼ ਬਣਾਗੇ ਬੁਲੰਦ ਆਵਾਜ਼ ਖੇਡ ਸਿੱਖਿਆ ਖੇਤੀ ਦੀ ਬਾਤ ਪਾਵਾਂਗੇ ਹਰ ਪਿੰਡ ਹਰ ਸ਼ਹਿਰ ਜਾਵਾਂਗੇ ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਰਾਂਗੇ ਝਾਤ ਅਬ ਧਰਮ धरोਹਰ ਸੰਸਕ੍ਰਿਤੀ ਔਰ ਸਿਹਤ ਕੀ ਹੋਗੀ ਬਾਤ ਅਬ D5 ਚੈਨਲ ਹਿੰਦੀ ਵੀ ਹੋਗਾ ਸਾਥ ਕੀ ਨੇ ਸਾਡੇ ਕਾਨੂੰਨ ਫਰਜ਼ ਤੇ ਅਧਿਕਾਰ ਕੀ ਕਰਦੀ ਐ ਸਾਡੀ ਸਰਕਾਰ ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ D5 ਚੈਨਲ ਪੰਜਾਬੀ ਦੀ ਕਚਹਿਰੀ ਚ ਹੋਵੇਗੀ ਸਿਰਫ ਲੋਕਾਂ ਦੀ ਗੱਲ ਮੈਡੀਟਰ ਹਾਂ ਨਿਰਪੱਖ ਰਹਾਂਗੇ ਆਜ਼ਾਦ ਹਾਂ ਸੱਚ ਕਹਾਂਗੇ ਗੱਲ ਕਰਾਂਗੇ ਸਿਆਸੀ ਹਵਾ ਦੀ ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ ਕੈਨੇਡਾ ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤਹਾਡੇ ਵੱਲ ਉਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ ਖੋਲਾਂਗੇ ਅੰਦਰੂਨੀ ਰਾਜ਼ ਬਣਾਗੇ ਬੁਲੰਦ ਆਵਾਜ਼ ਖੇੜ ਸਿੱਖਿਆ ਖੇਤੀ ਦੀ ਬਾਤ ਪਾਵਾਂਗੇ ਹਰ ਪਿੰਡ ਹਰ ਸ਼ਹਿਰ ਜਾਵਾਂਗੇ ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਰਾਂਗੇ ਝਾਤ ਆਪ ਧਰਮ ਧਰੋਹਰ ਸੰਸਕ੍ਰਿਤੀ ਔਰ ਸਿਹਤ ਕੀ ਹੋਗੀ ਬਾਤ ਅਬ D5 ਚੈਨਲ ਹਿੰਦੀ ਵੀ ਹੋਗਾ ਸਾਥ ਕੀ ਨੇ ਸਾਡੇ ਕਾਨੂੰਨ ਫਰਜ਼ ਤੇ ਅਧਿਕਾਰ ਕੀ ਕਰਦੀ ਐ ਸਾਡੀ ਸਰਕਾਰ ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ D5 ਚੈਨਲ ਪੰਜਾਬੀ ਦੀ ਕਚਹਿਰੀ ਚ ਹੋਵੇਗੀ ਸਿਰਫ ਲੋਕਾਂ ਦੀ ਗੱਲ